ਕਰੂਗਾ ਜੀ।
ਅਸੀਂ ਲਾਈਨ ਜਿਹੜਾ ਨਵਾਂ ਬਲਾਕ ਬਣਿਆ ਹੈ, ਹਾਂਜੀ, ਡਾਕਟਰ ਸਾਹਿਬ ਦਾ ਤਾਂ ਮੇਰਾ ਤਾਂ ਇਹ ਸੀ, ਜਿਹੜਾ ਆਪਣਾ ਬੰਦ ਪਿਆ ਬਲਾਕ ਜੀ ਸਾਰਾ, ਉੱਥੇ ਸੀ। ਆ ਗੱਡੀ ਦਾ ਕੀ ਹੋ ਜੀ ਸਰ? ਇਹ ਇੱਕ ਔਰ ਅਟੈਚ ਬਾਥਰੂਮ ਚਾਹੀਦਾ ਇਹਦੇ ਵਿੱਚ।
ਵਾਸ਼ ਬੇਸਿਨ ਵਗੈਰਾ ਚਾਹੀਦੀ।
ਪਹਿਲਾਂ ਵਾਲੇ ਸਰ ਐਗਜ਼ਿਸਟਡ ਕਰ ਰਹੇ ਆ ਵੀਹ ਬਾਈ ਦਸ ਦੇ ਜੀ।
ਪਿੱਛੇ ਦੇ ਕੋਰੀਡੋਰ ਬਣ ਸਕਦਾ?
ਅੱਛਾ, ਵੀਹ ਬਾਈ ਦਸ।
ਪਿੱਛੇ ਬਾਥਰੂਮ, ਉਹ ਵਿੰਡੋਜ਼ ਤਾਂ ਇੱਧਰ ਆ ਗਿਆ। ਆ ਵੇਟਿੰਗ ਰੂਮ ਤਾਂ ਆਪਾਂ ਨੂੰ ਇੱਧਰ ਨਾਲ ਲੱਗਦਾ, ਇਹ ਵੀ ਮਿਲ ਜਾਣਾ ਨਾ?
ਹਾਂ, ਅਟੈਚ ਹੋ ਗਿਆ।
ਨਾਲ ਇਹ ਵੀ ਅਟੈਚ ਹੋ ਜਾਣਾ। ਜੇ ਇੱਧਰ ਛੋਟਾ ਵੇਟਿੰਗ ਰੂਮ ਇੱਧਰ ਘੱਟ ਰਹੂਗਾ ਤੇ ਉਹ ਨਾਲ ਆ ਜਾਊਗਾ।
आज आप बादल हॉस्पिटल में आए।
हाँ जी।
क्या साहब, क्या आज प्रूव करने के लिए?
देखो, आज जो चेयरमैन साहब हैं हमारे साथ, अ, इधर एक स्पेशल ड्राइव है पंजाब गवर्नमेंट का, अम, ਮਾਨਯੋਗ ਅ, ਭਗਵੰਤ ਮਾਨ ਜੀ ਨੇ ਜਿਹੜਾ ਅ, ਸ਼ੁਰੂ ਕੀਤਾ ਹੈ, ਤੇ ਉਹਦੇ ਵਿੱਚ ਅਸੀਂ ਕੈਂਸਰ ਓਪੀਡੀ, ਡੀ ਐਡਿਕਸ਼ਨ ਸਾਰੇ ਅ, ਸਾਡੇ ਜਿਹੜੇ ਕੰਸਟੀਚੁਐਂਟ ਹਸਪੀਟਲਸ ਹੈ ਤੇ ਸੈਂਟਰਸ ਆ, ਉੱਥੇ ਸ਼ੁਰੂ ਕਰ ਰਹੇ ਹੈ। ਇੱਥੇ ਸਪੈਸ਼ਲ ਫੰਡ ਚੇਅਰਮੈਨ ਸਾਹਿਬ ਨੇ ਐਲੋਕੇਟ ਕੀਤੇ ਹੈ ਤੇ ਉਹਦੇ ਅ, ਅ, ਨਾਲ ਅਸੀਂ ਇੱਥੇ ਹੁਣੇ ਤੇ ਵੈਨ ਭੇਜ ਰਹੇ ਹਾਂ ਅਸੀਂ, ਕੈਂਸਰ ਦੀ ਵੈਨ ਆਉਂਦੀ ਹੈ, ਪਰ ਫਿਰ ਇੱਕ ਪਰਮਾਨੈਂਟ ਸਟੇਸ਼ਨ ਸਾਡਾ ਕੈਂਸਰ ਟ੍ਰੀਟਮੈਂਟ ਦਾ ਇੱਥੇ ਸ਼ੁਰੂ ਹੋ ਜਾਏਗਾ। ਇਹਨੂੰ ਅਟੈਚ ਕਰਨਗੇ ਅਸੀਂ ਏਸੀਆਈ ਬਠਿੰਡਾ ਨਾਲ, ਅ, ਜਿਹੜਾ ਕੈਂਸਰ ਇੰਸਟੀਚਿਊਟ ਹੈ, ਤੇ ਜਿਹੜੀ ਟ੍ਰੀਟਮੈਂਟ ਹੈ ਇਨੀਸ਼ੀਅਲ ਉੱਥੇ ਸ਼ੁਰੂ ਕਰਕੇ, ਇੱਥੇ ਸ਼ੁਰੂ ਕਰਕੇ ਡੇ ਕੇਅਰ ਦਾ ਵੀ ਅਸੀਂ ਅਰੇਂਜਮੈਂਟ ਕਰਾਂਗੇ, ਜਿਸ ਤੇ ਮਰੀਜ਼ਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਹੂਲੀਅਤ ਹੋਵੇ।
ਡਾਕਟਰਾਂ ਦੀ ਘਾਟ ਬੜੀ ਨਜ਼ਰ ਆਉਂਦੀ ਹੈ ਹਸਪਤਾਲਾਂ ਦੇ ਵਿੱਚ, ਚਾਹੇ ਉਹ ਕਿਸੇ ਵੀ।
ਡਾਕਟਰਸ ਅਸੀਂ ਰਿਕਰੂਟ ਕਰ ਰਹੇ ਹਾਂ। ਅਸੀਂ ਕਾਫੀ ਡਾਕਟਰ ਰਿਕਰੂਟ ਕੀਤੇ ਹੈ। ਰੋਜ਼ਗਾਰ ਯੋਜਨਾ ਜਿਹੜੀ ਹੈ, ਉਹ ਸਿਰਫ ਕਲਾਸ ਤਿੰਨ ਚਾਰ ਵਾਸਤੇ ਨਹੀਂ ਹੈ, ਉਹ ਡਾਕਟਰਾਂ ਵਾਸਤੇ, ਨਰਸਾਂ ਵਾਸਤੇ ਵੀ ਹੈ, ਤੇ ਅਸੀਂ ਕਾਫੀ ਡਾਕਟਰ ਰਿਕਰੂਟ ਕਰ ਚੁੱਕੇ ਹੈ। ਅ, ਸਾਡੇ ਜਿਹੜੇ ਕਮਿਸ਼ਨ ਹੈ, ਨੈਸ਼ਨਲ ਮੈਡੀਕਲ ਕਮਿਸ਼ਨ ਦੇ ਨੋਰਮ ਵੀ ਰਿਲੈਕਸ ਹੋ ਗਏ, ਤੇ ਅਸੀਂ ਹੁਣ ਇਹ ਜਿਹੜੇ ਨਏ ਨੋਰਮ ਆਏ ਹੈ ਤੀਹ ਜੂਨ ਨੂੰ, ਉਹਦੇ ਨਾਲ ਅਸੀਂ ਕੀਮੋਥੈਰੇਪੀ ਵੀ ਸ਼ੁਰੂ ਕਰ ਪਾਂਗੇ ਤੇ ਸਾਡੇ ਡਾਕਟਰਾਂ ਦੀ ਥੋੜ ਖਤਮ ਹੋ ਜਾਏਗੀ।
ਜੀ ਚੇਅਰਮੈਨ ਸਾਹਿਬ, ਜਿਹੜੀ ਅੱਜ ਮੀਟਿੰਗ ਵੀ ਹੋਈ, ਉਸ ਤੋਂ ਬਾਅਦ ਰਾਉਂਡ ਕੱਢਿਆ, ਕੀ ਹਸਪਤਾਲ ਲਈ ਅਹ, ਲੋਕਾਂ ਨੂੰ ਫਾਇਦੇਮੰਦ?
ਅਹ ਪਹਿਲਾਂ ਤਾਂ ਮੈਂ ਅਹ ਦੱਸਦੇ ਹੋਏ ਬਣੀ ਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਯੋਗ ਅਗਵਾਈ ਹੇਠ ਜਿਹੜਾ ਪੰਜਾਬ ਦੇ ਵਿੱਚ ਸਿਹਤ ਨੂੰ ਲੈ ਕੇ, ਸਿਹਤ ਸੇਵਾਵਾਂ ਨੂੰ ਲੈ ਕੇ, ਸਿਹਤ ਸਹੂਲਤਾਂ ਨੂੰ ਲੈ ਕੇ ਬਹੁਤ ਵੱਡੇ ਲੈਵਲ ਤੇ ਕੰਮ ਕੀਤੇ ਜਾ ਰਹੇ ਹੈ, ਉਸੇ ਤਹਿਤ ਹੀ ਅਸੀਂ ਅੱਜ ਬਾਦਲ ਵਿਖੇ ਬੈਠੇ ਹਾਂ ਔਰ ਇੱਥੇ ਅ, ਸਾਡੇ ਵੀਸੀ ਸਾਹਿਬ ਬਾਬਾ ਫਰੀਦ ਯੂਨੀਵਰਸਿਟੀ ਤੋਂ, ਉਹ ਇੱਥੇ ਵਿਸ਼ੇਸ਼ ਤੌਰ ਤੇ ਆਏ ਸੀ ਔਰ ਅਸੀਂ ਇੱਥੇ ਕੈਂਸਰ ਓਪੀਡੀ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਲਈ ਅਖਤਿਆਰੀ ਕੋਟੇ ਦੇ ਵਿੱਚੋਂ, ਮੈਂ ਆਪਣੇ ਦੇ ਵਿੱਚੋਂ, ਜ਼ਿਲ੍ਹਾ ਯੋਜਨਾ ਕਮੇਟੀ ਦੇ ਵਿੱਚੋਂ ਬਿਲਡਿੰਗ ਬਣਾਉਣ ਵਾਸਤੇ ਜਿਹੜੇ ਪੈਸੇ ਇਸ਼ੂ ਕੀਤੇ ਹੈ, ਉਹ ਬਿਲਡਿੰਗ ਵੀ ਜਿਹੜੀ ਢਾਂਚਾ ਉਹ ਵੀ ਸਾਰਾ ਅੱਜ ਵੇਖਿਆ। ਸਾਡੇ ਐਸਐਮਓ ਸਾਹਿਬ ਬੈਠੇ ਹੈ, ਇਹਨਾਂ ਦੀ ਯੋਗ ਅਗਵਾਈ ਹੇਠ ਬਾਦਲ ਵਿਖੇ ਜਿਹੜੀ ਨਵੀਂ ਬਿਲਡਿੰਗ ਬਣਨ ਜਾ ਰਹੀ ਹੈ, ਨਵਾਂ ਹਸਪਤਾਲ ਬਣ ਕੇ ਇੱਥੇ ਇੱਕ ਕੈਂਸਰ ਦੇ ਜਿਹੜੇ ਪੇਸ਼ੈਂਟ ਆ, ਓਪੀਡੀ ਇੱਥੇ ਸ਼ੁਰੂ ਕਰਨ ਜਾ ਰਹੇ ਹਾਂ, ਜਿੱਥੇ ਇੱਥੇ ਕੀਮੋ ਵਗੈਰਾ ਵੀ ਇੱਥੇ ਹੋਇਆ ਕਰੂਗੀ, ਦਵਾਈ ਵੀ ਇੱਥੇ ਦਿੱਤੀ ਜਾਇਆ ਕਰੂਗੀ ਔਰ ਨਾਲ ਦੀ ਨਾਲ ਟੈਸਟ ਵਗੈਰਾ ਸਾਰੇ ਉਹ ਇੱਥੇ ਹੋਇਆ ਕਰਨਗੇ। ਔਰ ਇੱਕ ਹੋਰ ਵੱਡੀ ਗੱਲ ਕਿ ਇੱਥੇ ਕੈਂਸਰ ਨੂੰ ਬਿਮਾਰੀ ਕਿਵੇਂ ਹੁੰਦੀ ਹੈ ਲੋਕਾਂ ਨੂੰ, ਉਹ ਤੋਂ ਅਵੇਅਰ ਕਰਨ ਵਾਸਤੇ ਅਸੀਂ ਜਿਹੜੀਆਂ ਵੈਨਾਂ ਹੈ, ਉਹ ਸਾਨੂੰ ਵੀਸੀ ਸਾਹਿਬ ਨੇ ਕਿਹਾ ਵੀ ਅਸੀਂ ਵੈਨਾਂ ਵੀ ਤੁਹਾਨੂੰ ਭੇਜ ਰਹੇ ਹਾਂ ਔਰ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰਨਗੇ ਵੀ ਕੈਂਸਰ ਦੀ ਬਿਮਾਰੀ ਕਿਵੇਂ ਹੁੰਦੀ ਹੈ ਤੇ ਉਹਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਹੈ। ਉਹਦੇ ਸਾਰਾ ਪ੍ਰਬੰਧ ਆ ਜਿਹੜਾ, ਉਹਦਾ ਜਾਇਜ਼ਾ ਲੈਣ ਵਾਸਤੇ ਅੱਜ ਵੀਸੀ ਸਾਹਿਬ ਇੱਥੇ ਆਪ ਫਿਜ਼ੀਕਲੀ ਆਏ ਸੀ ਔਰ ਨਾਲ ਉਹਨਾਂ ਦੇ ਰਜਿਸਟਰਾਰ ਸਾਹਿਬ, ਸਾਰੀ ਟੀਮ ਯੂਨੀਵਰਸਿਟੀ ਦੀ, ਬਾਬਾ ਫਰੀਦ ਯੂਨੀਵਰਸਿਟੀ ਤੋਂ ਬਾਦਲ ਸਿਵਲ ਹਸਪੀਟਲ ਵਿਖੇ ਆਏ ਸੀ। ਔਰ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਇੱਥੇ ਦੱਸਣੀ ਚਾਹੁੰਦਾ ਹੈ ਕਿ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ, ਬਹੁਤ ਸਾਰੇ ਰਾਜਨੀਤਿਕ ਆਗੂ ਸਾਡੇ ਜ਼ਿਲ੍ਹੇ ਨੂੰ ਬਿਲੋਂਗ ਕੀਤੇ, ਸਾਡੇ ਜ਼ਿਲ੍ਹੇ ਤੋਂ ਵੱਡੇ ਵੱਡੀਆਂ ਹਸਤੀਆਂ ਨਿਕਲੀਆਂ, ਪਰ ਜਦੋਂ ਰੇਸ਼ੋ ਕੱਢਦੇ ਆ ਕੈਂਸਰ ਦੇ ਪੇਸ਼ੈਂਟਾਂ ਦੀ ਤੇ ਪੂਰੇ ਪੰਜਾਬ ਦੇ ਵਿੱਚੋਂ ਮੁਕਤਸਰ ਨੰਬਰ ਇੱਕ ਆਉਂਦਾ ਹੈ। ਔਰ ਮੁਕਤਸਰ ਦੇ ਵਿੱਚ ਸਾਡੀ ਤਰਾਸਦੀ ਇਹ ਸੀ, ਮੁਕਤਸਰ ਜ਼ਿਲ੍ਹੇ ਦੇ ਵਿੱਚ ਕੈਂਸਰ ਹਸਪੀਟਲ ਹੀ ਹੈ ਨਹੀਂ ਸੀ। ਔਰ ਮਹਾਰਾਜ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਇਹ ਸੇਵਾ ਮੈਨੂੰ ਮਿਲੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਅਗਵਾਈ ਦੇ ਹੇਠ ਪਹਿਲਾ ਮੁਕਤਸਰ ਜ਼ਿਲ੍ਹੇ ਦਾ ਕੈਂਸਰ ਹਸਪੀਟਲ ਜਾਂ ਓਪੀਡੀ ਸ਼ੁਰੂ ਕਰਨ ਜਾ ਰਹੇ ਹਾਂ। ਬਹੁਤ ਜਲਦੀ ਸਾਰਾ ਉਹਦਾ ਸਟਰਕਚਰ ਬਣ ਗਿਆ ਔਰ ਸਾਰੇ ਜਿਹੜੇ ਉਹਦੇ ਚ ਜਿਹੜੇ ਵੀ ਸਾਜੋ ਸਮਾਨ ਦੀ ਲੋੜ ਹੈ, ਉਹ ਸਾਰੀ ਲੈ ਰਹੇ ਹਾਂ ਔਰ ਬਹੁਤ ਜਲਦੀ ਜਿਹੜੀ ਇੱਥੇ ਓਪੀਡੀ, ਜਿਹੜੀ ਕੈਂਸਰ ਦੀ ਓਪੀਡੀ ਸ਼ੁਰੂ ਹੋਣ ਜਾ ਰਹੀ ਹੈ।
ਚੇਅਰਮੈਨ ਸਾਹਿਬ, ਕਿੰਨੇ ਬੈੱਡ ਦਾ ਹਸਪੀਟਲ ਰਹਿਣ ਵਾਲਾ ਹੈ ਤੇ ਇਹਦੇ ਵਿੱਚ ਕਿੰਨੇ ਡਾਕਟਰ ਜਿਹੜੇ ਅਹ, ਰੱਖੇ ਜਾਣਗੇ?
ਇੱਥੇ ਡਾਕਟਰਾਂ ਦੀ ਵੀ ਕੋਈ ਘਾਟ ਨਹੀਂ ਜੀ ਤੇ ਬੈੱਡਾਂ ਦੀ ਵੀ ਕੋਈ ਘਾਟ ਨਹੀਂ। ਤੁਸੀਂ ਅਸੀਂ ਹੁਣ ਜਿਹੜਾ ਇੱਥੇ ਬੈਠੇ ਸਾਡੇ ਡਾਕਟਰ ਸਾਹਿਬ ਬੈਠੇ ਸੀ, ਰਾਏ ਸਲਾਹ ਕਰ ਰਹੇ ਸੀ, ਜਿਹੜੇ ਕਿ ਦਸ ਬੈੱਡ ਤਾਂ ਅਸੀਂ ਹੁਣ ਲਾ ਰਹੇ ਹਾਂ ਕਿਉਂਕਿ ਕੀਮੋ ਇੱਥੇ ਸ਼ੁਰੂ ਹੋਣ ਜਾ ਰਹੀ ਹੈ, ਬਹੁਤ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ। ਔਰ ਦਸ ਬੈੱਡਾਂ ਦਾ ਉਹ ਉਹਦੇ ਵਿੱਚ ਪੂਰੀ ਚਾਹੇ ਕੋਈ ਏਸੀ ਦੀ ਲੋੜ ਹੈ, ਚਾਹੇ ਬੈੱਡਾਂ ਦੇ ਉੱਪਰ ਕੋਈ ਕਿਸੇ ਵੀ ਚੀਜ਼ ਦੀ ਲੋੜ ਹੈ, ਉਹ ਹਰ ਪੇਸ਼ੈਂਟ ਨੂੰ ਦੇਣ ਜਾ ਰਹੇ ਹਾਂ। ਔਰ ਇੱਥੇ ਆਪਣੇ ਡਾਕਟਰ ਸੰਧੂ ਸਾਹਿਬ ਔਰ ਹੋਰ ਜਿੰਨੇ ਵੀ ਇੱਥੇ ਸਟਾਫ ਦੀ ਲੋੜ ਹੈ, ਯੂਨੀਵਰਸਿਟੀ ਵੱਲੋਂ ਕਿਸੇ ਚੀਜ਼ ਦੀ ਵੀ ਕੋਈ ਘਾਟ ਨਹੀਂ। ਮਾਨਯੋਗ ਵੀਸੀ ਸਾਹਿਬ ਇਹ ਗੱਲ ਇੱਥੇ ਹੁਣ ਤੁਹਾਡੇ ਕੈਮਰੇ ਦੇ ਉੱਪਰ ਵੀ ਕਹਿ ਕੇ ਗਏ ਆ ਵੀ ਨਾ ਡਾਕਟਰਾਂ ਦੀ, ਨਾ ਨਰਸਾਂ ਦੀ, ਨਾ ਸਟਾਫ ਦੀ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਦਿੱਤੀ ਜਾਊਗੀ ਔਰ ਬਹੁਤ ਵਧੀਆ ਢੰਗ ਦੇ ਨਾਲ ਇਸ ਹਸਪੀਟਲ ਨੂੰ ਸਰਕਾਰ ਔਰ ਯੂਨੀਵਰਸਿਟੀ ਰਨ ਕਰੂਗੀ।